ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬਖ਼ਤਗੜ੍ਹ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਦੋ ਗਾਵਾਂ, ਇੱਕ ਗੱਭਣ ਤੇ ਇੱਕ ਹੈਗੀ ਡੇਢ ਕੁ ਮਹੀਨੇ ਦੀ ਸੂਈ ਵੀ, ਠੀਕ ਹੈ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਕਰਦੇ ਹਾਂ ਜੀ ਬਾਈ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਪ੍ਰਗਟ ਸਿੰਘ।
ਪਿੰਡ?
ਬਖ਼ਤਗੜ੍ਹ ਵੀ।
ਜ਼ਿਲ੍ਹਾ?
ਬਰਨਾਲਾ।
ਹਾਂਜੀ ਬਾਈ, ਬੈੜ ਦੀ ਜਾਣਕਾਰੀ ਦਿਓ ਜੀ ਇਹਦੀ।
ਇਹਦੇ ਹਲੇ ਬਾਈ ਚੌਦਾਂ ਕਿਲੋ ਦੁੱਧ ਆ।
ਹਾਂਜੀ।
ਠੀਕ ਹੈ ਨਾ?
ਠੀਕ ਆ।
ਜਿਹੜਾ ਇਹਦਾ ਰੇਟ ਆ ਉਹ ਫੋਨ ਤੇ ਆ।
ਠੀਕ ਹੈ ਜੀ। ਕਿਵੇਂ ਸੂਈ ਸੂਈ ਇਹ?
ਬੱਚ ਇਹ ਮੇਰੇ ਕੋਲ ਦੂਜੇ ਸੂਏ ਸੂਈ ਆ ਗਏ।
ਠੀਕ ਹੈ ਜੀ। ਤੋਰ ਦੋ ਭਰਾ, ਲੋ ਭਰਾ ਚੈੱਕ ਕਰ ਸਕਦੇ। ਤੋਰ ਦੋ, ਤੋਰ ਦੋ, ਬਾਹਰ ਕੱਢੋ।
ਤੋੜ ਦਊਂ।
ਰੇਟ ਫੋਨ ਤੇ ਹੈ ਜੀ। ਤੇ ਬੱਚਾ ਪਹਿਲਾਂ ਕੀ ਸੀ ਇਹਦਾ?
ਬੱਚਾ ਇਹਦੇ ਮਗਰ ਬ- ਬੱਚੀ ਸੀ ਬਾਈ, ਉਹ ਮਰ ਗਈ।
ਅੱਛਾ, ਉਹ ਮਰ ਗਈ। ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਵਾ, ਸਿੰਘ ਜ਼ਰੂਰ ਹੈਗਾ। ਤੋਰਾ ਤਰਾ ਤੁਹਾਡੇ ਸਾਹਮਣੇ ਦੇਖ ਕੇ ਮਾੜਾ ਜਿਹਾ। ਲਓ ਜੀ, ਲਓ ਜੀ, ਥੋੜਾ ਜਿਹਾ ਡਰਦੀ ਆ ਤਾਂ ਕਰਕੇ ਬਾਹਰ ਥੋੜੀ ਚਲੀ ਗਈ ਸੀ। ਠੀਕ ਹੈ ਜੀ। ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ, ਥੋੜਾ ਡਰ ਗਈ ਉਹਨੂੰ ਐ ਸੀ ਵੀ ਕੋਈ ਡਾਕਟਰ ਆ ਗਿਆ ਜੀ। ਠੀਕ ਹੈ ਜੀ। ਬਾਈ ਜੀ ਨੇ ਜ਼ਰੂਰ ਕੰਟੈਕਟ ਕਰੋ ਭਰਾ। ਟੀਕਾ ਟੂਕਾ ਤਾਂ ਨਹੀਂ ਭਰਾਇਆ ਨੇ?
ਹਾਂ ਬਾਈ।
ਟੀਕਾ ਟੂਕਾ ਤਾਂ ਨਹੀਂ ਭਰਾਇਆ?
ਨਹੀਂ ਨਹੀਂ ਨਹੀਂ, ਟੀਕਾ ਇਹ ਦਸ ਪੰਦਰਾਂ ਦਿਨਾਂ ਨੂੰ ਸਾਰ ਦੂ ਬਾਈ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਬੰਨ ਦੋ ਮਾੜਾ ਜਿਹਾ। ਠੀਕ ਹੈ ਜੀ। ਹਾਂਜੀ ਬਾਈ ਜੀ, ਆਹ ਦੂਜੀ ਬੈੜ ਦੀ ਜਾਣਕਾਰੀ ਦਿਓ, ਕਿਵੇਂ ਸੂਏ ਸੂਣਾ?
ਇਹ ਦੂਜੇ ਸੂਏ ਸੂੰਦੀ ਆ ਜੀ।
ਹਾਂਜੀ, ਕਿੰਨੇ ਦਿਨ ਰਹਿੰਦੇ ਆ?
ਇਹਦੇ ਦਿਨ ਪੂਰੇ ਆ ਜੀ।
ਠੀਕ ਹੈ ਜੀ। ਪਿਛਲੇ ਸੂਏ ਦੁੱਧ ਕਿੰਨਾ ਦਿੱਤਾ ਜੀ?
ਇਹ ਥੱਲੇ ਚੌਵੀ ਲੀਟਰ ਕਹਿ ਕੇ ਦਿੱਤੀ ਆ ਬੰਦੇ ਨੇ।
ਹਾਂਜੀ, ਕਹਿ ਕੇ ਦਿੱਤੀ ਆ?
ਹਾਂ, ਇਹ ਲੈਂਦੀ ਆ ਮੈਂ।
ਤੁਸੀਂ ਲੈਂਦੀ ਆ ਇਹ? ਠੀਕ ਹੈ ਜੀ। ਤੇ ਰੇਟ ਭਰਾ ਦਾ?
ਇਹ ਇਹ ਰੇਟ ਫੋਨ ਤੇ ਦਾ ਵੀ।
ਰੇਟ ਫੋਨ ਤੇ, ਠੀਕ ਹੈ ਜੀ। ਤੇ ਮਾੜਾ ਦਿਖਾ ਦਿਓ, ਤੋਰ ਦੋ ਨਾਲੇ ਮਾੜਾ ਜਿਹਾ। ਲਓ ਜੀ, ਅਗਲੇ ਨੇ ਕਹਿਤਾ ਤੇ ਠੀਕ ਹੈ ਨਾ, ਬਾਕੀ ਲੇਵਾ ਤੁਹਾਡੇ ਸਾਹਮਣੇ ਜੀ। ਠੀਕ ਹੈ ਜੀ।
ਲੇਵਾ ਇਹ ਹੈ ਹੀ ਆ, ਦਿਨ ਪੂਰੇ ਆ ਥੋੜ੍ਹਾ।
ਇੱਕ ਦੋ ਦਿਨ ਲੈ ਜੂ ਉੱਪਰ ਦੀ।
ਹਾਂ, ਦੋ ਦੋ ਤਿੰਨ ਦਿਨ ਹੀ ਲਈ ਜੀ।
ਠੀਕ ਹੈ ਜੀ, ਠੀਕ ਹੈ। ਲਓ ਭਰਾ, ਦੋ ਤਿੰਨ ਦਿਨ ਉੱਪਰ ਦੀ ਬਾਈ ਕਹਿੰਦਾ ਲੈ ਜੂ ਤੇ ਪਿਛਲੇ ਸੂਏ।
ਅੱਜ ਸੱਤ ਤਰੀਕ ਆ, ਪੰਜ ਤਰੀਕ ਦੇ ਦਿਨ ਪੂਰੇ ਹੋਏ ਵੇ ਇਹਦੇ।
ਠੀਕ ਹੈ ਜੀ, ਠੀਕ ਹੈ,
ਲੰਦੀ ਮੌਕੇ ਤੇ ਆ।
ਠੀਕ ਹੈ ਜੀ। ਲਓ ਜੀ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਥੋੜਾ ਜਿਹਾ ਡਰਦੇ ਪਸ਼ੂ ਕਿਉਂਕਿ ਬਾਹਰ ਨਹੀਂ ਕੱਢੇ ਬਾਈ ਨੇ। ਠੀਕ ਹੈ ਜੀ। ਤੇ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ, ਪਿੰਡ ਬਖ਼ਤਗੜ੍ਹ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.